ਹੋ G63 ਬੁੱਕੇ ਰੋਡ ਤੇ, ਕਦੇ ਨਾਮ ਠਾਣੇ ਹੁੰਦਾ, ਕਦੇ ਬਿੱਲ ਬੋਰਡ ਤੇ।
ਯੂਕੇ ਦੀਆਂ ਸੜਕਾਂ ਤੇ ਬਲਕੌਰ ਸਿੰਘ ਸਿੱਧੂ ਨੇ ਚਲਾਈ ਜੀ ਵੈਗਨ।
ਕਰੂ ਕਿਹੜਾ ਪਾਸ ਨੀ, ਗੱਭਰੂ ਤੇ ਗੱਡੀ ਦੋਵੇਂ ਜੀ ਕਲਾਸ ਨੀ।
ਮੂਸੇਵਾਲੇ ਦੀ Favourite ਕਾਰ ਚਲਾਉਂਦੇ ਹੋਏ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਬਲਕੌਰ ਸਿੰਘ ਸਿੱਧੂ ਦੀ ਵੀਡੀਓ।
ਹੋ G63 ਬੁੱਕੇ ਰੋਡ ਤੇ, ਕਦੇ ਨਾਮ ਠਾਣੇ ਹੁੰਦਾ, ਕਦੇ ਬਿੱਲ ਬੋਰਡ ਤੇ।
G63 ਬੁੱਕੇ ਰੋਡ ਤੇ ਇੰਗਲੈਂਡ ਦੀਆਂ ਸੜਕਾਂ ਤੇ ਬਾਪੂ ਬਲਕੌਰ ਸਿੰਘ ਨੇ ਚਲਾਈ ਪੁੱਤ ਮੂਸੇਵਾਲੇ ਦੀ ਮਨਪਸੰਦੀਦਾਰ ਗੱਡੀ। ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਵੀਡੀਓ। ਵੈਲ, ਬਲਕੌਰ ਸਿੰਘ ਸਿੱਧੂ ਇਹਨੇ ਦਿਨੀ ਇੰਗਲੈਂਡ ਦੇ ਵਿੱਚ ਹੈ, ਇਹ ਤਾਂ ਸਾਰੇ ਜਾਣਦੇ ਆ। ਆਪਣੇ ਪੁੱਤ ਨੂੰ ਇਨਸਾਫ ਦਿਵਾਉਣ ਦੇ ਲਈ ਸਿੱਧੂ ਦੇ ਮਾਪੇ ਹਰ ਮੁਮਕਿਨ ਕੋਸ਼ਿਸ਼ ਕਰ ਰਹੇ ਨੇ ਜੋ ਕਰ ਸਕਦੇ ਆ। ਰੀਸੈਂਟਲੀ ਉਹਨਾਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਪਸੰਦ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਉਹ ਆਪਣੇ ਪੁੱਤ ਦੀ Favourite ਗੱਡੀ ਚਲਾਉਂਦੇ ਹੋਏ ਨਜ਼ਰ ਆਏ। ਸਿੱਧੂ ਮੂਸੇਵਾਲੇ ਨੂੰ ਜੀ ਵੈਗਨ ਗੱਡੀ ਬਹੁਤ ਪਸੰਦ ਸੀ, ਇਹ ਤਾਂ ਸਾਰੇ ਜਾਣਦੇ ਆ। ਉਹਨਾਂ ਨੇ ਇੰਡੀਆ ਦੇ ਵਿੱਚ ਵੀ ਇਹ ਗੱਡੀ ਨੂੰ ਬਾਈ ਕੀਤਾ ਸੀ। ਇੰਨੇ ਨਹੀਂ, ਅਕਸਰ ਸੋਸ਼ਲ ਮੀਡੀਆ ਤੇ ਇਸ ਗੱਲ ਦਾ ਜ਼ਿਕਰ ਵੀ ਕਰਦੇ ਸੀ ਤੇ ਉਹਨਾਂ ਨੇ ਇਸ ਦੇ ਉੱਤੇ ਗੀਤ ਵੀ ਲਾਂਚ ਕੀਤਾ ਸੀ। ਵੈਲ, ਤੁਸੀਂ ਵੀ ਦੇਖੋ ਇਹ ਵੀਡੀਓ।
ਗੱਭਰੂ ਤੇ ਨਾਮ ਠਾਣੇ ਹੁੰਦਾ, ਕਦੇ ਬਿੱਲ ਬੋਰਡ ਤੇ। ਹੋ ਮਾਮੇ ਕਰਦੇ ਤਲਾਸ਼ ਨੀ, ਗੱਭਰੂ ਤੇ ਗੱਡੀ ਦੋਵੇਂ ਜੀ ਕਲਾਸ ਨੀ। ਦੱਸ ਕਰੂ ਕਿਹੜਾ ਪਾਸ ਨੀ, ਗੱਭਰੂ ਤੇ ਗੱਡੀ ਦੋਵੇਂ ਜੀ ਕਲਾਸ ਨੀ।
On the freeway going 210. There's no surprise on the beat, cause I done done it again. And you could ask my little mama, we don't love, we pretend. And on the lows, I think she knows that I've been fucking a friend. But that's the way that life.
ਹੋ G63 ਬੁੱਕੇ ਰੋਡ ਤੇ, ਕਦੇ ਨਾਮ ਠਾਣੇ ਹੁੰਦਾ, ਕਦੇ ਬਿੱਲ ਬੋਰਡ ਤੇ।
ਯੂਕੇ ਦੀਆਂ ਸੜਕਾਂ ਤੇ ਬਲਕੌਰ ਸਿੰਘ ਸਿੱਧੂ ਨੇ ਚਲਾਈ ਜੀ ਵੈਗਨ।
ਕਰੂ ਕਿਹੜਾ ਪਾਸ ਨੀ, ਗੱਭਰੂ ਤੇ ਗੱਡੀ ਦੋਵੇਂ ਜੀ ਕਲਾਸ ਨੀ।
ਮੂਸੇਵਾਲੇ ਦੀ Favourite ਕਾਰ ਚਲਾਉਂਦੇ ਹੋਏ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਬਲਕੌਰ ਸਿੰਘ ਸਿੱਧੂ ਦੀ ਵੀਡੀਓ।
ਹੋ G63 ਬੁੱਕੇ ਰੋਡ ਤੇ, ਕਦੇ ਨਾਮ ਠਾਣੇ ਹੁੰਦਾ, ਕਦੇ ਬਿੱਲ ਬੋਰਡ ਤੇ।
G63 ਬੁੱਕੇ ਰੋਡ ਤੇ ਇੰਗਲੈਂਡ ਦੀਆਂ ਸੜਕਾਂ ਤੇ ਬਾਪੂ ਬਲਕੌਰ ਸਿੰਘ ਨੇ ਚਲਾਈ ਪੁੱਤ ਮੂਸੇਵਾਲੇ ਦੀ ਮਨਪਸੰਦੀਦਾਰ ਗੱਡੀ। ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਵੀਡੀਓ। ਵੈਲ, ਬਲਕੌਰ ਸਿੰਘ ਸਿੱਧੂ ਇਹਨੇ ਦਿਨੀ ਇੰਗਲੈਂਡ ਦੇ ਵਿੱਚ ਹੈ, ਇਹ ਤਾਂ ਸਾਰੇ ਜਾਣਦੇ ਆ। ਆਪਣੇ ਪੁੱਤ ਨੂੰ ਇਨਸਾਫ ਦਿਵਾਉਣ ਦੇ ਲਈ ਸਿੱਧੂ ਦੇ ਮਾਪੇ ਹਰ ਮੁਮਕਿਨ ਕੋਸ਼ਿਸ਼ ਕਰ ਰਹੇ ਨੇ ਜੋ ਕਰ ਸਕਦੇ ਆ। ਰੀਸੈਂਟਲੀ ਉਹਨਾਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਪਸੰਦ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਉਹ ਆਪਣੇ ਪੁੱਤ ਦੀ Favourite ਗੱਡੀ ਚਲਾਉਂਦੇ ਹੋਏ ਨਜ਼ਰ ਆਏ। ਸਿੱਧੂ ਮੂਸੇਵਾਲੇ ਨੂੰ ਜੀ ਵੈਗਨ ਗੱਡੀ ਬਹੁਤ ਪਸੰਦ ਸੀ, ਇਹ ਤਾਂ ਸਾਰੇ ਜਾਣਦੇ ਆ। ਉਹਨਾਂ ਨੇ ਇੰਡੀਆ ਦੇ ਵਿੱਚ ਵੀ ਇਹ ਗੱਡੀ ਨੂੰ ਬਾਈ ਕੀਤਾ ਸੀ। ਇੰਨੇ ਨਹੀਂ, ਅਕਸਰ ਸੋਸ਼ਲ ਮੀਡੀਆ ਤੇ ਇਸ ਗੱਲ ਦਾ ਜ਼ਿਕਰ ਵੀ ਕਰਦੇ ਸੀ ਤੇ ਉਹਨਾਂ ਨੇ ਇਸ ਦੇ ਉੱਤੇ ਗੀਤ ਵੀ ਲਾਂਚ ਕੀਤਾ ਸੀ। ਵੈਲ, ਤੁਸੀਂ ਵੀ ਦੇਖੋ ਇਹ ਵੀਡੀਓ।
ਗੱਭਰੂ ਤੇ ਨਾਮ ਠਾਣੇ ਹੁੰਦਾ, ਕਦੇ ਬਿੱਲ ਬੋਰਡ ਤੇ।
ਹੋ ਮਾਮੇ ਕਰਦੇ ਤਲਾਸ਼ ਨੀ, ਗੱਭਰੂ ਤੇ ਗੱਡੀ ਦੋਵੇਂ ਜੀ ਕਲਾਸ ਨੀ। ਦੱਸ ਕਰੂ ਕਿਹੜਾ ਪਾਸ ਨੀ, ਗੱਭਰੂ ਤੇ ਗੱਡੀ ਦੋਵੇਂ ਜੀ ਕਲਾਸ ਨੀ।
Yeah. Look, on the freeway going 210. There's no surprise on the beat, cause I done done it again. And you could ask my little mama, we don't love, we pretend. And on the lows, I think she knows that I've been fucking a friend. But that's the way that life.